ਅੱਜ ਸ਼ਹਿਰ ਦੇ ਵਿੱਚ ਨਜਾਇਜ਼ ਇਨਕਰੋਚਮੈਂਟ ਨੂੰ ਦੂਰ ਕਰਨ ਲਈ ਜਿਹੜੇ ਉਪਰਾਲੇ ਕੀਤੇ ਗਏ ਜਾਂ ਲੋਕਾਂ ਨੂੰ ਵਾਰਨਿੰਗ ਦਿੱਤੀ ਗਈ ਹੈ ਜੀ।
ਕੀ ਕੀ ਤੇ ਜਿਹੜੇ ਵਧਾ ਅੱਗੇ ਵੀ ਪਹਿਲੇ ਵੀ ਬੜੀ ਵਾਰ ਵਾਰਨਿੰਗ ਲੋਕਾਂ ਨੂੰ ਦਿੱਤੀ ਗਈ ਹੈ ਬਾਜ਼ਾਰ ਦੇ ਵਿੱਚ, ਜਿਹੜੇ ਸ਼ੈੱਡਾਂ ਵਧਾਈਆਂ ਗਈਆਂ ਨੇ ਤੇ ਕੁਛ ਵੀ ਅੱਗੇ ਵਧਾ ਦਿੱਤੇ ਗਏ ਨੇ। ਅੱਗੇ ਵੀ ਪਹਿਲੇ ਵੀ ਏਡੀਸੀ ਸਾਹਿਬ ਵੱਲੋਂ ਵੀ ਵਾਰਨਿੰਗ ਲੋਕਾਂ ਨੂੰ ਦਿੱਤੀ ਗਈ ਸੀ। ਉਹ ਹੁਣ ਵੀ ਤੁਸੀਂ ਅੱਜ ਨਿਕਲੇ ਹੋ, ਅੱਜ ਕਿੰਨਾ ਕੁ ਸਮਾਨ ਜਿਹੜਾ ਚੁੱਕਿਆ ਗਿਆ ਤੁਹਾਡੇ ਵੱਲੋਂ, ਕੀ ਅੱਗੇ ਵਾਰਨਿੰਗ?
ਹੁਣ ਵੀ ਅਸੀਂ ਤਕਰੀਬਨ ਲਾਇਬ੍ਰੇਰੀ ਚੌਂਕ ਲਾਇਬ੍ਰੇਰੀ ਚੌਂਕ ਤੋਂ ਜੀਟੀ ਰੋਡ ਮੰਡੀ, ਆਪਣਾ ਜਹਾਜ਼ ਚੌਂਕ, ਹਨੂੰਮਾਨ ਚੌਂਕ, ਫਿਰ ਆ ਮੰਡੀ ਚੌਂਕ, ਇਹ ਸਾਰੀ ਇਨਕਰੋਚਮੈਂਟ ਦੂਰ ਕਰਦੇ ਹੋਏ ਤੇ ਲੋਕਾਂ ਨੂੰ ਵਾਰਨਿੰਗ ਦਿੰਦੇ ਆ ਰਹੇ ਆ।
ਦੇਖਿਆ ਜਾਏ ਜੀ, ਜਦੋਂ ਤੇ ਉਹਨਾਂ ਨੂੰ ਪਤਾ ਲੱਗਦਾ ਕਮੇਟੀ ਵਾਲੇ ਪੈ ਰਹੇ ਆ, ਤਾਂ ਉਸ ਵੇਲੇ ਲੋਕੀ ਸਮਾਨ ਪਿੱਛੇ ਕਰ ਦਿੰਦੇ ਨੇ, ਬਾਅਦ ਚ ਫਿਰ ਅੱਗੇ ਸਮਾਨ ਕਰ ਲੈਂਦੇ ਨੇ।
ਵੇਖੋ ਜੀ, ਹੁਣ ਸਾਡੇ ਮਗਰ ਏਡੀਸੀ ਸਾਹਿਬ ਵੀ ਸਾਡੇ ਮਗਰ ਸੀ, ਗੱਡੀ ਉਹਨਾਂ ਦੀ ਤੁਸੀਂ ਵੀ ਵੇਖੀ ਹੋਏਗੀ, ਸਾਡੇ ਮਗਰ ਸੀ, ਤੇ ਪ੍ਰਧਾਨ ਜੀ ਨੇ ਵੀ ਸਪੈਸ਼ਲ ਹੁਕਮ ਦਿੱਤਾ ਵਾ ਵੀ ਤੁਸੀਂ ਜਿਹੜੀ ਹੈ ਇਨਕਰੋਚਮੈਂਟ ਜਿਹੜੀ ਹੈ ਇਹ ਨਜਾਇਜ਼ ਜਿਹੜੀ ਆ ਇਹ ਦੂਰ ਕਰੋ। ਅਸੀਂ ਲੋਕਾਂ ਨੂੰ ਵਾਰਨਿੰਗ ਦਿੱਤੀ ਆ, ਲੋਕਾਂ ਦਾ ਨੁਕਸਾਨ ਨਹੀਂ ਕੀਤਾ, ਲੇਕਿਨ ਜੇ ਨਹੀਂ ਤਾਂ ਇਹ ਹਟਾਉਂਦੇ ਤੇ ਫਿਰ ਜੇਸੀਬੀ ਦੇ ਨਾਲ, ਜਿਸ ਤਰ੍ਹਾਂ ਇਹ ਪਿਛਲੀ ਆਪਣਾ ਉਨੱਤੀ ਤਰੀਕ ਨੂੰ ਹੋਇਆ ਸੀ, ਉਸੇ ਤਰ੍ਹਾਂ ਫਿਰ ਜੇਸੀਬੀ ਦੇ ਨਾਲ ਇਹ ਨਜਾਇਜ਼ ਜਿਹੜੇ ਇਨਕਰੋਚਮੈਂਟ ਆ, ਜੇ ਲੋਕ ਆਪ ਨਹੀਂ ਹਟਾਉਂਦੇ ਤੇ ਫਿਰ ਹਟਾਈਆਂ ਜਾਣਗੀਆਂ।
ਵੱਖ ਵੱਖ ਥਾਵਾਂ ਤੇ ਦੇਖਿਆ ਗਿਆ ਜੀ, ਜਨਰੇਟਰ ਵੀ ਲੋਕਾਂ ਨੇ ਬਾਹਰ ਜਿਹੜੇ ਪ- ਲਗਾਏ ਹੋਏ ਨੇ, ਉਹਨਾਂ ਨੂੰ ਵੀ ਕੋਈ ਮੈਸੇਜ ਦਿੱਤਾ ਗਿਆ?
ਜਿੰਨੇ ਵੀ ਜਨਰੇਟਰ ਆ ਬੈਂਕਾਂ ਦੇ ਵਿੱਚ ਆ ਜਾਂ ਕਿਸੇ ਦੇ ਪਰਸਨਲ ਦੁਕਾਨਾਂ ਦੇ ਵਿੱਚ ਆ ਜੀ, ਉਹਨਾਂ ਨੂੰ ਵੀ ਅੱਜ ਵਾਰਨਿੰਗ ਦੇ ਦਿੱਤੀ ਗਈ ਆ ਤੇ ਉਹਨਾਂ ਨੂੰ ਨੋਟਿਸ ਜਾਰੀ ਕਰਨ ਦੇ ਵੀ ਹੁਕਮ ਜਿਹੜੇ ਆ ਆਪਣੇ ਅੱਜ ਕਹਿ ਦਿੱਤਾ ਗਿਆ ਵਾ ਤੇ ਉਹਨਾਂ ਨੂੰ ਨੋਟਿਸ ਵੀ ਜਾਰੀ ਕਰ ਦਿੱਤੇ ਜਾਣਗੇ, ਤੇ ਜੇਕਰ ਉਹ ਆਪਣੇ ਨਹੀਂ ਚੁੱਕਦੇ ਤੇ ਹਾਈਡ੍ਰੋਲਿਕ ਮਸ਼ੀਨ ਦੇ ਨਾਲ ਉਹਨਾਂ ਨੂੰ ਚੁੱਕ ਕੇ ਦਫ਼ਤਰ ਲਿਆਂਦਾ ਜਾਵੇਗਾ ਤੇ ਜੋ ਵੀ ਖਰਚਾ ਖਰਚਾ ਹੋਏਗਾ ਉਹ ਉਹ- ਉਸ ਇਮਾਰਤ ਵਾਲੇ ਦਾ ਹੋਏਗਾ।
ਕੀ ਮੈਸੇਜ ਦੇਣੇ ਜਾਂਦੇ ਲੋਕਾਂ ਨੂੰ?
ਮੈਂ ਸ਼ਹਿਰ ਵਾਸੀਆਂ ਨੂੰ, ਗੁਰਦਾਸਪੁਰ ਸ਼ਹਿਰ ਵਾਸੀਆਂ ਨੂੰ ਇਹੋ ਹੀ ਮੈਂ ਅਪੀਲ ਕਰਾਂਗਾ, ਦੁਕਾਨਦਾਰਾਂ ਨੂੰ, ਕਿ ਆਪਣੀ ਨਜਾਇਜ਼ ਇਨਕਰੋਚਮੈਂਟ ਜਾਂ ਜੋ ਵੀ ਆਪਣੇ ਆਪ ਦੂਰ ਕਰ ਲਓ ਜੋ ਵੀ ਆਪਣੇ ਸ਼ਹਿਰ ਨੂੰ, ਤਾਂ ਕਿ ਬਾਹਰੋਂ ਆਉਣ ਵਾਲੇ ਰਾਹਗੀਰ ਨੂੰ, ਕੋਈ ਵੀ ਯਾਤਰੀ ਆਉਂਦਾ, ਉਹਨੂੰ ਜੇ ਸ਼ਹਿਰ ਜਿਹੜਾ ਗੁਰਦਾਸਪੁਰ ਆ ਸੋਹਣਾ ਲੱਗੇ, ਤੇ ਇਨਕਰੋਚਮੈਂਟ ਆਪ ਹੀ ਦੂਰ ਕਰੋ, ਨਾ ਕਿ ਆਪਣਾ ਸਾਨੂੰ ਸਖਤੀ ਦਾ ਅ, ਕਰਨੀ ਪਵੇ।